ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਤਿੰਨ ਨਗ ਦਿਖਾਵਾਂਗੇ, ਦੋ ਸੂਈਆਂ ਵੀ ਆ, ਇੱਕ ਤੋਕੜ ਗੱਭਣ ਚੈੱਕ ਪਾ, ਸਿਰਫ 25,000 ਦੀ ਬੈੜ, ਚੈੱਕ ਕਰਾ ਕੇ ਲੈ ਕੇ ਜਾਇਓ। ਸਿਰਫ 2.5 ਤੋਂ 3 ਮਹੀਨੇ ਸਾਂਭਣੀ ਪੈਣੀ ਆ। ਡਿਟੇਲ ਵੀਰ ਤੋਂ ਪੁੱਛਦੇ, ਆਓ ਅੱਗੇ ਕਰੀਏ ਗੱਲਬਾਤ।
35।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਨਾਦਰ ਖਾਨ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਤੇ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 98720 08643 ਵੀਰੇ।
98720
08643।
08643। ਤਿੰਨ ਵੜਾ ਦਿਖਾਵਾਂਗੇ ਹਨਾ?
ਹਾਂ ਬਾਈ, ਤਿੰਨ ਦਿਖਾਵਾਂ।
ਠੀਕ ਹੈ, ਇਹ ਆਪਣੇ ਘਰੇਲੂ ਨਾਗ ਹੀ ਆ ਗਏ ਹਨਾ?
ਹਾਂ, ਘਰੇਲੂ ਨੇ ਬਾਈ, ਚਾਚੇ ਦੀ।
ਠੀਕ ਹੈ, ਚਾਚੇ ਦੇ ਆਪਣੇ ਪਸ਼ੂ ਆ ਗਏ ਜਮਾ ਹਨਾ। ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਦੇਖੀ ਜਾਂਦੇ ਆ ਵਹਿੜ, ਕਿਹੜਾ ਸੂਆ ਸੂਈ ਵੀ ਆ?
ਹਾਂ ਬਾਈ, ਇਹ ਪਹਿਲਣ ਸੂਈ ਆ ਵੀਰੇ, 40 ਦਿਨ ਹੋ ਗਏ, 40 42 ਦਿਨ ਇਹਦੇ।
ਸੂਈ ਨੂੰ 1.5 ਮਹੀਨਾ ਹੋ ਗਿਆ।
ਹਾਂ, ਡੇਢ ਮਹੀਨਾ ਮੰਨ ਕੇ ਲੈ ਕੇ।
ਬੱਚਾ ਵਗੈਰਾ ਓਕੇ ਆ ਜਮਾ?
ਬੱਚਾ ਮਰ ਗਿਆ ਵੀਰੇ ਇਹਦਾ।
ਬੱਚਾ ਖਤਮ ਆ ਹਨਾ। ਦੁੱਧ ਕਿੰਨਾ ਹੁਣ?
ਦੁੱਧ ਦੇ ਥੱਲੇ 12 ਕਿਲੋ ਆ ਬਾਈ।
ਮੰਨ ਕੇ ਚੱਲੇ 10 ਤੋਂ ਪਾਰ ਜਮਾ ਨਿਬੜੂ।
ਹਾਂ, 10 ਤੋਂ ਪਾਰ ਮੰਨ ਕੇ ਚੋ ਕੇ ਦੋ।
ਧਾਰਾ ਧੂਰਾ ਓਕੇ ਆ?
ਓਕੇ, ਜਮਾ ਓਕੇ।
ਭਾਅ ਇਹਦਾ ਕੀ ਰਹੂਗਾ?
ਭਾਅ ਇਹਦਾ 35,000 ਰੁਪਇਆ ਵੀਰੇ।
ਗੁੰਜਾਇਸ਼ ਮਾੜੀ ਮੋਟੀ ਤੋਰੀ ਬਾਹਰ ਨੂੰ।
ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਕਰਾਂਗੇ।
ਸੋ ਵੀਰੋ ਮਾੜੇ ਮਾੜੇ ਸਿੰਗਾਂ ਵਾਲੀ ਵਹਿੜ ਆ, ਸੂਈ ਨੂੰ 1.5 ਮਹੀਨਾ ਹੋ ਗਿਆ, ਕੀਮਤ ਸਿਰਫ 35,000, ਬੱਚਾ ਵਗੈਰਾ ਕੁਛ ਨਹੀਂ, 12 ਲੀਟਰ ਦੁੱਧ ਆ, ਪਰ ਤੁਸੀਂ 10 ਮੰਨ ਕੇ ਲੈਣੀ ਆ ਤੇ ਦੋਨੋਂ ਟਾਈਮ ਆ 10 ਤੋਂ ਦੁੱਧ ਬਾਹਰ ਹਾਜ਼ਰ ਆ। ਬੈੜ ਪੂਰੇ ਕੱਦ ਕਾਠ ਵਾਲੀ ਆ ਤੇ ਦੁੱਧ ਫਿਰ ਜਮਾ ਪੀਣ ਵਾਲਾ ਘਰੇ ਨਜ਼ਾਰੇਦਾਰ ਹਨਾ ਜੀ। ਸੋ ਪੂਰਾ ਚਿੱਟਾ ਦੁੱਧ ਆ ਬੈੜ ਤੇ ਲੇਵਾ ਥੋੜਾ ਬੰਦ ਰੱਖਦੀ ਆ ਹਨਾ, ਥੋੜੇ ਲੇਵੇ ਟਾਈਟ ਦੀ ਹੈਗੀ, ਪਰ ਚੁਆਈ ਚੂਈ ਦੀ ਇੱਕ ਨੰਬਰ।
ਫੈਟ ਵੀ ਪੂਰੀ ਵਧੀਆ ਬਾਈ ਇਹਦੀ। ਹਾਂ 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 ਬਾਈ,
ਕੀਮਤ 35 ਚ ਮਾਨਤਾਨ ਹੋ ਜਾਊਗਾ।
ਹਾਂ, ਮਾਣ ਤਾਣ ਜ਼ਰੂਰ।
ਅੱਗੇ 2 ਨੰਬਰ ਜਿਹੜੀ ਗੱਭਣ ਵਹਿੜ ਦੇਖੀ ਜਾਂਦੇ ਹੈਗੇ, ਇਹ ਕੈ ਮਹੀਨੇ ਦੀ ਗੱਭਣ, ਕਿਹੜੇ ਸੂਆ ਸੂਈ ਵੀ ਆ?
ਇਹ ਵੀਰੇ ਤੀਜੇ ਸੂਏ ਸੂਣ ਵਾਲੀ ਆ,
ਦੂਜਾ ਸੂਆ ਹੁਣੇ ਸੂਈ ਵੀ ਆ ਹਨਾ।
ਦੂਜਾ ਸੂਆ ਸੂਈ ਹੋਈ ਆ, ਥੋੜੀ ਜਿਹੀ ਟਾਈਮ ਪਾ ਕੇ ਬਣੀ ਸੀ ਦੂਜੇ ਸੂਏ ਯਾਰ।
ਠੀਕ ਹੈ,
ਇਹ ਗੱਭਣ 7ਵਾਂ ਮਹੀਨਾ ਲੱਗਿਆ ਹੋਇਆ ਬਾਈ ਇਹਨੂੰ, 2 ਮਹੀਨੇ ਰਹਿੰਦੇ ਆ, ਢਾਈ ਬਸ ਇਹਦੇ।
ਮਤਲਬ 2.5 ਮਹੀਨੇ ਰਹਿ ਗਏ ਸੂਣ ਦੇ ਵਿੱਚ।
ਹਾਂ, ਦੂਜੇ ਸੂਏ ਨੇ 18 ਕਿਲੋ ਦੁੱਧ ਕੱਢਿਆ ਵੀਰੇ।
ਦੂਜੇ ਸੂਆ ਕੱਢਿਆ 18 ਕਿਲੋ।
ਹਾਂ, ਫੈਂਟ ਫੂੰਟ ਬਹੁਤ ਸੀ ਬਾਈ ਇਹਦੀ।
ਥੋੜਾ ਥੋੜਾ ਜਿਵੇਂ ਆਪਾਂ ਕਹੇ ਨਾ ਵੀ ਬਰਾ ਭੰਨ ਕੇ ਬਣੀ ਆ, ਉਹ ਕੋ ਬਣੀ ਵੀ ਆ ਹਨਾ।
ਹਾਂ ਹਾਂ, ਇਹ ਥੋੜੀ ਟਾਈਮ ਨਾਲ ਹੋ ਕੇ ਬਣੀ ਸੀ ਬਾਈ।
ਤੇ ਥਣ ਥੁਣ ਓਕੇ ਡਰਾਈ ਕਰੀਏ।
ਥਣ ਥੁਣ ਓਕੇ ਆ ਵੀਰੇ ਜਮਾ।
ਕਿੰਨਾ ਕੁ ਟਾਈਮ ਹੋ ਗਿਆ ਦੁੱਧ ਛੱਡੀ ਨੂੰ?
ਦੁੱਧ ਨੂੰ ਮਹੀਨਾ ਹੋ ਗਿਆ ਵੀਰੇ।
ਮਹੀਨਾ ਕੁ ਹੋ ਗਿਆ ਦੁੱਧ ਛੱਡੀ ਨੂੰ। ਤੇ ਇਹਦਾ ਮੁੱਲ ਕੀ ਆ?
ਇਹ ਮੁੱਲ ਬਾਈ ਕਿੰਨਾ ਮਰਜ਼ੀ ਆਇਆ ਅਗਲਾ 30 ਕਰਾ ਲੇ, 28 ਕਰਾ ਲੇ, 25,000 ਦੀ ਬੈਠ ਦੇਵਾਂਗੇ।
25 ਦੀ ਦੇਵਾਂਗੇ। 2.5 ਮਹੀਨੇ ਸੂਣ ਚ ਪਏ ਆ, 10-5 ਦਿਨ ਇੱਧਰ ਉੱਧਰ ਹੋ ਸਕਦੇ ਆ।
ਹਾਂ ਬਈ, ਹਾਂ, ਪਾਸ ਕਰਕੇ ਬੰਦਾ ਲਿਜਾ ਸਕਦਾ, ਡਾਕਟਰ ਤੋਂ ਚੈੱਕ ਕਰਾ ਕੇ ਆਪਣੀ ਕਰਾਈ ਹੋਈ ਆ, ਆਪਦਾ ਤਸੱਲੀ ਕਰਾ ਕੇ ਲਿਜਾ।
ਤੋਰੀ ਫਿਰ ਬਾਹਰ ਨੂੰ। ਸੋ ਵੀਰੋ ਸਿਰਫ 25,000 ਦੇ ਵਿੱਚ ਗੱਭਣ ਵਹਿੜ ਤੇ ਥਣ ਥੁਣ ਓਕੇ ਆ, ਡਾਕਟਰ ਆਪਦਾ ਨਾਲ ਲੈ ਕੇ ਆਇਓ। ਤੇ ਥੋੜਾ ਮੰਨ ਕੇ ਚਲੋ 5-7 ਸਾਲ ਭਰ ਜਿਵੇਂ ਕਹਿੰਦੇ ਬਰਾ ਭੰਨ ਕੇ ਬਣੀ ਆ, ਉਹ ਕੋ ਬਣੀ ਵੀ ਆ ਤੇ ਕੀਮਤ ਸਿਰਫ 25,000। ਤੇ ਦੋ ਸੂਏ ਫਿਰ ਦੁੱਧ ਵਧੀਆ ਨਜ਼ਾਰੇ ਵਾਲਾ ਦਿੱਤਾ ਇਹਨੇ ਹਨਾ ਜੀ।
ਹਾਂ
ਸੋ ਦੋ ਸੂਏ ਬਾਈਕ ਦਾ ਚੋਲੀ ਹੁਣ ਨਾਗ ਤਿੰਨ ਇਹਨਾਂ ਵਿੱਚੋਂ ਨਾਗ ਹੋ ਸਕਦਾ ਸਾਰੇ ਕੀ ਯਾਰ ਵੀਰ ਕਹਿੰਦੇ ਇੱਕ ਅੱਧਾ ਰਹਿ ਜਾਂਦਾ ਹੁੰਦਾ ਤਾਂ ਰੱਖ ਲਾਂਗੇ, ਤੇ ਤਿੰਨੇ ਦੇ ਤਿੰਨੇ ਨਾਗ ਇਹ ਸੇਲ ਆ ਤੇ ਰੇਟ ਬਿਲਕੁਲ ਵਾਜਬ। ਬਹੁਤ ਵੀਰ ਕਰਕੇ ਤੋਕੜ ਗੱਭਣ ਲੈਣੀ ਅਸੀਂ, ਸਿਰਫ 25,000 ਦੀ ਬੱਛੀ ਵੀ ਨਹੀਂ ਮਿਲਦੀ ਤੁਹਾਨੂੰ ਤੇ ਸਿਰਫ 2.5 ਮਹੀਨੇ ਸਾਂਭ ਲਿਓ ਤੇ ਰੇਟ ਇਹ ਵੀ ਮੂਹਰੇ 65 70 65 70 ਕਰੂਗੀ ਜਮਾ।
ਹਾਂ ਹਾਂ ਬਾਈ,
ਤੇ ਤੀਜੇ ਨੰਬਰ ਜਿਹੜੀ ਦੇਖੀ ਜਾਂਦੇ ਆ,
ਇਹ ਬਾਈ ਤਿੱਲ ਆ ਗਈ, ਮਗਰ ਬੱਸੀ ਆ ਇਹਦੇ।
ਉਹ ਬੱਚੀ ਹੈ ਨਾ?
ਹਾਂ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਬਾਈ 25 30 ਦਿਨ।
ਮਹੀਨੇ ਹੀ ਮੰਨੋ ਆਪਾਂ।
ਮਹੀਨਾ ਮੰਨ ਕੇ ਲੈ ਜੇ। ਹਾਂ ਬਾਈ।
ਸੂਆ ਤਾਂ ਉਹ ਦੂਜਾ ਤੀਜਾ ਕਹਣਾ?
ਤੀਜਾ ਵੀਰੇ।
ਤੀਜਾ ਸੂਆ। ਦੁੱਧ ਕਿੰਨਾ ਹੁਣ?
ਦੁੱਧ ਦੇ ਥੱਲੇ ਬਾਈ 13 ਕਿਲੋ ਦੁੱਧ ਆ।
13 ਕਿਲੋ।
ਜਮਾ ਤਿੱਲ ਨਹੀਂ ਹੈਗੀ, ਧਾਰਾਂ ਆਉਂਦੀਆਂ ਨੇ, ਆਪਾਂ ਤਿੱਲ ਕਹਿ ਕੀ ਦਿੰਨੇ ਆ।
ਥਣ ਮਾੜਾ ਚੜਿਆ ਵਾ ਤਾਂ ਹੁਣ।
ਹਾਂ, ਥਣ ਚੜਿਆ ਹੋਇਆ ਥਣ।
ਠੀਕ ਹੈ, ਦੁੱਧ 12 ਨਿਬੜ ਜੂ?
ਹਾਂ, 12 ਲੀਟਰ ਪਾ ਕੇ ਮਿਣ ਕੇ ਲੈ ਜੇ।
ਮੰਨ ਲਈ 11 ਨਿਬੜ ਜੂ।
11 12 ਬੰਨ ਕੇ ਲੈ ਜੇ ਯਾਰ।
ਤਿੰਨ ਥਣ, ਬੱਚਾ ਹਟੋ, ਨਿਆਣਾ ਪਾ ਕੇ ਬਹਿ ਜੂ ਆਰਾਮ ਨਾਲ।
ਹਾਂ ਬਾਈ, ਬੱਚੇ ਬੱਸੀ ਮੰਗਰਾ ਬਾਈ।
ਤੇ ਥਣ ਕ੍ਰਾਸ ਆ, ਦੁੱਧ ਕ੍ਰਾਸ ਵਾਲਾ ਮੋਟਾ ਦੁੱਧ ਪਾਉਂਦੇ ਸੰਘਣਾ ਜਮਾ।
ਡੁੱਲੇ ਵਾਲਾ ਥਣ ਲੱਗਿਆ ਵਧੀਆ ਵੀਰੇ।
ਇਹਦਾ ਭਾਅ ਕੀ ਆ?
ਇਹ ਆ 35,000 ਰੁਪਏ।
ਮੰਨ ਲਾ 35 70 95,000 ਰੁਪਇਆ ਹੋ ਗਿਆ।
ਹਾਂ।
ਜੇ ਕੋਈ ਤਿੰਨੇ ਇਕੱਠਿਆਂ ਲਊ?
ਉਹ ਇੱਕ ਤਿੰਨੇ ਦੇਊ ਇਕੱਠੀਆਂ, ਮਾਣ ਤਾਣ ਕਰ ਦਾਂਗੇ।
90 ਚ ਮਾਨਤਾਨ ਹੋ ਜੂ?
ਨਹੀਂ, 90 ਚ ਨਹੀਂ ਹੋਣਾ ਬਾਈ।
90 ਦਾ ਦੇ ਦਾਂਗੇ।
90 ਦੀਆਂ ਦੇ ਦਾਂਗੇ।
ਸੋ ਤਿੰਨੇ ਵਹਿੜਾਂ 90 ਦੀਆਂ ਤੇ
ਜੇ ਕੱਲੀ ਲੈਣੀਆਂ ਤਾਂ ਆਹ 35 ਦੀਆਂ, ਦੋਨੇ 35 35 ਦੀਆਂ, ਆਹ 25 ਦੀ।
ਠੀਕ ਹੈ, 90,000 ਦੇ ਤਿੰਨੇ ਆਪਾਂ ਦੇ ਦਾਂਗੇ। ਤੋਰੀ ਫਿਰ ਬਾਹਰ ਨੂੰ।
ਨਾ 90
ਸੋ ਫਿਰ 90,000 ਦੇ ਵਿੱਚ ਕਿਸੇ ਵੀਰ ਨੇ ਮੰਨ ਕੇ ਚਲੋ ਵੀ ਲਾਟਰੀ ਪਾਉਣੀ ਹੈ ਇੱਕ ਤਰ੍ਹਾਂ ਦੀ, ਦੋ ਦਾ ਦੁੱਧ ਪਾਉਣਗੀਆਂ ਤੇ ਤੀਜੀ ਤੁਹਾਡੀ ਮੰਨ ਕੇ ਚਲੋ 65 70,000 ਵੱਟ ਦੇਣਾ।
ਆ ਕੇ ਬੰਦਾ ਕਿਹੜਾ ਮਰਜੀ ਚੈੱਕ ਕਰਕੇ ਲਿਜਾ ਸਕਦਾ।
ਤੇ ਡਾਕਟਰ ਆਪਦਾ ਨਾਲ ਲੈ ਕੇ ਬੈਠ, ਪੂਰੀ ਚੰਗੀ ਕੱਦ ਬੈਠ ਜਿੰਦ ਜਾਨ ਵਾਲੀ ਤੁਹਾਨੂੰ ਦਿਖਾਈ ਆਪਾਂ। ਇਹ ਤੀਜੇ ਨੰਬਰ ਤੇ 35 35,000 ਦੇ ਭਾ ਤੇ ਇੱਕ ਦਿਖਾਦਾ ਵਿੱਚ 25 ਵਾਲਾ ਭਾ। 25 ਵਾਲੇ ਵਿੱਚੋਂ ਬਾਹਲਾ ਤੋੜ ਤਰਈਆ ਹੋਣਾ ਕੋਈ ਨਹੀਂ ਵੀ ਕਹੇ ਕਿ 10 ਲੈ ਲਾ, 12 ਲੈ ਲਾ, ਉਹ ਗੱਲਾਂ ਦਾ ਫਾਲਤੂ ਫਾਇਦਾ ਕੋਈ ਨਹੀਂ ਜਮਾ। ਤੇ 6.5 ਮਹੀਨਿਆਂ ਤੋਂ 6 ਤੋਂ ਉੱਪਰ ਦੀ ਗੱਭਣ ਚੈੱਕ ਪਾਸ ਆ। ਤੇ ਝੋਲੀ ਝਾਲੀ ਦੇਖੋ, ਦੁੱਧ ਡਰਾਈ ਹੋਈ ਨੂੰ ਮਹੀਨਾ ਕੁ ਹੋਇਆ ਹਨਾ।
ਹਾਂ ਬਾਈ,
ਤੇ ਬਾਕੀ ਫਿਰ ਬਣੂ ਬਹੁਤ ਕਿਉਂਕਿ 3-4 ਮਹੀਨੇ, ਕਿਉਂਕਿ ਹਾਲੇ 2-2.5 ਮਹੀਨੇ ਸੂਣ ਚ ਪਏ ਆ, 4 3.5 ਮਹੀਨੇ ਗੈਪ ਪੈ ਗਿਆ, ਚੰਗਾ ਲੇਵਾ ਬਣਾਊਗੀ।
ਬਣੂ ਬਹੁਤ। ਹਾਂ, ਸਾਡੀ ਹੋਈ ਆ ਬਾਈ। ਹਾਂ ਹਾਂ ਬਾਈ। ਹਾਂ ਬਾਈ। ਹਾਂ, ਲੇਵਾ ਲੂਆ ਬਹੁਤ ਬਣਾ।
ਤੇ ਨੰਬਰ ਬੋਲੀ ਬਾਈ ਆਪਣਾ।
98720 08643 ਵੀਰੇ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖ।